Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਗੁਰੂ ਪਿਆਰਿਓ, ਨਵੰਬਰ ਸਤਾਰਾਂ ਸੌ ਛੇ ਈਸਵੀ ਵਿੱਚ guru gobind singh ji Sarsa ਨੂੰ ਛੱਡ ਕੇ ਰਾਜਸਥਾਨ ਦੇ ਨੌਹਰ ਸ਼ਹਿਰ ਵਿੱਚ ਆਏ ਸਨ ਅਤੇ ਛੇ ਤਲਾਈ ਤਲਾਬ ਕੋਲ ਆਣ ਕੇ ਆਪਣਾ ਡੇਰਾ ਲਾ ਲਿਆ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਛੇ ਤਲਾਈ ਮੌਜੂਦ ਹੈ। ਇਸ ਗੁਰਦੁਆਰੇ ਦਾ ਨਾਮ ਛੇ ਤਲਾਈ ਇਸ ਕਰਕੇ ਰੱਖਿਆ ਗਿਆ ਹੈ ਕਿਉਂਕਿ ਇਸ ਜਗ੍ਹਾ 'ਤੇ ਛੇ ਨੁੱਕਰਾਂ ਵਾਲਾ ਤਲਾਬ ਸੀ ਅਤੇ ਤਲਾਬ ਦੇ ਲਾਗੇ ਇੱਕ ਇਤਿਹਾਸਿਕ ਖੂਹ ਵੀ ਸੀ। ਉੱਥੋਂ ਦੇ ਲੋਕ ਗੁਰੂ ਜੀ ਅੱਗੇ ਆਣ ਕੇ ਬੇਨਤੀ ਕਰਨ ਲੱਗੇ ਕਿ ਗੁਰੂ ਜੀ, ਇਹ ਖੂਹ ਦਾ ਪਾਣੀ ਪੀਣ ਯੋਗ ਨਹੀਂ ਹੈ, ਜਿਸ ਕਰਕੇ ਪਿੰਡ ਵਿੱਚ ਪਾਣੀ ਦੀ ਸਮੱਸਿਆ ਬਣੀ ਰਹਿੰਦੀ ਹੈ। ਧੰਨ ਧੰਨ ਸ੍ਰੀ guru gobind singh ji ਨੇ ਪਿੰਡ ਦੇ ਲੋਕਾਂ ਦੀ ਗੱਲ ਧਿਆਨ ਨਾਲ ਸੁਣੀ ਅਤੇ ਉਹਨਾਂ ਨੂੰ ਅੰਮ੍ਰਿਤ ਦਾ ਇੱਕ ਗੜਵਾ ਦਿੱਤਾ ਤੇ ਕਿਹਾ ਕਿ ਇਸ ਅੰਮ੍ਰਿਤ ਨੂੰ ਖੂਹ ਵਿੱਚ ਪਾ ਦਿਓ। ਜਿੱਦਾਂ ਹੀ ਅੰਮ੍ਰਿਤ ਨੂੰ ਖੂਹ ਵਿੱਚ ਪਾਇਆ ਤਾਂ ਪਾਣੀ ਪੀਣ ਯੋਗ ਬਣ ਗਿਆ, ਜਿਸ ਕਰਕੇ ਇਸ ਜਗ੍ਹਾ ਦਾ ਨਾਮ ਛੇ ਤਲਾਈ ਗੁਰਦੁਆਰਾ ਰੱਖਿਆ ਗਿਆ, ਜਿੱਥੇ ਗੁਰੂ ਸਾਹਿਬ ਜੀ ਨੇ ਡੇਰਾ ਲਾਇਆ ਸੀ। ਇਸ ਜਗ੍ਹਾ ਦੇ ਨਾਲ ਹੀ ਇੱਕ ਮੰਦਰ ਵੀ ਮੌਜੂਦ ਸੀ, ਜਿੱਥੇ ਬਹੁਤ ਸਾਰੇ ਕਬੂਤਰ ਆਣ ਕੇ ਬੈਠਦੇ ਸਨ ਅਤੇ ਪਿੰਡ ਦੇ ਲੋਕ ਰੋਜ਼ਾਨਾ ਉਹਨਾਂ ਕਬੂਤਰਾਂ ਨੂੰ ਚੋਗਾ ਵੀ ਪਾਇਆ ਕਰਦੇ ਸਨ। ਪਿੰਡ ਦੇ ਲੋਕ ਕਬੂਤਰਾਂ ਨੂੰ ਵੇਖ ਕੇ ਬਹੁਤ ਖੁਸ਼ ਹੁੰਦੇ ਸੀ। ਫੇਰ ਇੱਕ ਦਿਨ ਗੁਰੂ ਸਾਹਿਬ ਜੀ ਅਚਾਨਕ ਇਸ ਸਥਾਨ 'ਤੇ ਆ ਰਹੇ ਸਨ ਤੇ ਉਹਨਾਂ ਦੇ ਘੋੜੇ ਦੇ ਪੈਰ ਥੱਲੇ ਆਣ ਕੇ ਇੱਕ ਕਬੂਤਰ ਮਰ ਗਿਆ, ਜਿਸ ਨੂੰ ਵੇਖ ਕੇ ਪਿੰਡ ਦੇ ਲੋਕਾਂ ਵਿੱਚ ਰੋਸ ਪੈਦਾ ਹੋ ਗਿਆ, ਕਿਉਂਕਿ ਉੱਥੋਂ ਦੇ ਲੋਕ ਜੈਨ ਧਰਮ ਨਾਲ ਸੰਬੰਧ ਰੱਖਦੇ ਸਨ, ਜੋ ਕਿ ਅਹਿੰਸਾ ਵਿੱਚ ਵਿਸ਼ਵਾਸ ਰੱਖਦੇ ਸੀ। ਉਹਨਾਂ ਨੇ guru gobind singh ji ਦਾ ਰੱਜ ਕੇ ਵਿਰੋਧ ਕੀਤਾ ਅਤੇ ਕਿਹਾ ਕਿ ਤੁਸੀਂ ਸਾਡਾ ਕਬੂਤਰ ਮਾਰ ਦਿੱਤਾ ਹੈ। ਉਹਨਾਂ ਦੇ ਚੁੱਪ ਹੋਣ ਤੋਂ ਬਾਅਦ ਗੁਰੂ ਸਾਹਿਬ ਜੀ ਬੋਲੇ ਕਿ ਇਸ ਕਬੂਤਰ ਦੀ ਮੌਤ ਇਸ ਤਰ੍ਹਾਂ ਹੀ ਲਿਖੀ ਹੋਈ ਸੀ, ਪਰ ਉਹ ਲੋਕ ਨਾ ਮੰਨੇ ਤੇ ਗੁਰੂ ਜੀ ਦੇ ਨਾਲ ਬਹਿਸ ਕਰਨ ਲੱਗੇ। ਤਾਂ ਗੁਰੂ ਜੀ ਨੇ ਬਚਨ ਕੀਤਾ ਕਿ ਤੁਸੀਂ ਇੱਕ ਕਬੂਤਰ ਨੂੰ ਰੋਂਦੇ ਹੋ, ਜੇਕਰ ਸਾਰੇ ਮਰ ਜਾਣ ਤਾਂ ਫਿਰ ਆਪਾਂ ਕੀ ਕਰ ਲਵਾਂਗੇ। ਇੰਨੀ ਗੱਲ ਕਹਿਣ ਦੀ ਦੇਰ ਹੀ ਹੋਈ ਸੀ ਤੇ ਸਾਰੇ ਕਬੂਤਰ ਮਰ ਗਏ। ਫਿਰ ਉਹਨਾਂ ਲੋਕਾਂ ਨੂੰ ਬੜਾ ਪਛਤਾਵਾ ਹੋਇਆ ਤੇ ਉਹਨਾਂ ਨੇ ਗੁਰੂ ਜੀ ਨੂੰ ਕਿਹਾ ਕਿ ਜੇਕਰ ਤੁਹਾਡੇ ਕਹਿਣ ਨਾਲ ਕਬੂਤਰ ਮਰ ਸਕਦੇ ਹਨ ਤੇ ਤੁਹਾਡੇ ਕੋਲ ਜ਼ਰੂਰ ਕੋਈ ਤਾਕਤ ਹੈ, ਤੁਸੀਂ ਇਹਨਾਂ ਨੂੰ ਜਿਉਂਦਾ ਵੀ ਕਰ ਸਕਦੇ ਹੋ, ਤਾਂ ਸਾਡੀ ਬੇਨਤੀ ਮੰਨੋ ਤੇ ਇਹਨਾਂ ਕਬੂਤਰਾਂ ਨੂੰ ਜਿਉਂਦਾ ਕਰ ਦੇਵੋ। ਅਤੇ ਉਹਨਾਂ ਨੇ guru gobind singh ji ਅੱਗੇ ਬਹੁਤ ਹੀ ਮਿੰਨਤਾਂ ਤੇ ਤਰਲੇ ਕੀਤੇ। ਫਿਰ ਗੁਰੂ ਸਾਹਿਬ ਜੀ ਬੋਲੇ, ਜਿਹੜਾ ਚੋਗਾ ਤੁਸੀਂ ਅੱਗੇ ਪਾਉਂਦੇ ਸੀ ਉਹ ਇਹਨਾਂ ਨੂੰ ਜਾ ਕੇ ਪਾਓ। ਪਿੰਡ ਦੇ ਲੋਕਾਂ ਨੇ ਗੁਰੂ ਸਾਹਿਬ ਜੀ ਦੇ ਕਹਿਣ ਉੱਪਰ ਕਬੂਤਰਾਂ ਨੂੰ ਚੋਗਾ ਪਾਇਆ। ਤਦ ਗੁਰੂ ਜੀ ਬੋਲੇ, ਉੱਠੋ ਭਾਈ, ਆਪਣਾ ਚੋਗਾ ਖਾਓ। ਇੰਨੀ ਗੱਲ ਕਹਿਣ ਦੀ ਦੇਰ ਹੀ ਹੋਈ ਸੀ ਕਿ ਕਬੂਤਰ ਉੱਠ ਕੇ ਆਪਣਾ ਚੋਗਾ ਖਾਣ ਲੱਗ ਪਏ। ਜਿਹੜਾ ਕਬੂਤਰ ਘੋੜੇ ਦੇ ਪੈਰ ਥੱਲੇ ਆਣ ਕੇ ਮਰਿਆ ਸੀ ਉਹ ਨਹੀਂ ਉੱਠਿਆ। ਅਤੇ ਲੋਕਾਂ ਨੇ ਗੁਰੂ ਜੀ ਨੂੰ ਕਿਹਾ ਕਿ ਜਿੱਥੇ ਤੁਸੀਂ ਸਾਰੇ ਕਬੂਤਰ ਜਿਉਂਦਾ ਕਰ ਸਕਦੇ ਹੋ, ਇਹਨੂੰ ਵੀ ਜਿਉਂਦਾ ਕਰ ਦਵੋ। ਪਰ ਗੁਰੂ ਸਾਹਿਬ ਜੀ ਨੇ ਕਿਹਾ ਕਿ ਨਹੀਂ, ਇਸ ਦੀ ਮੁਕਤੀ ਕਰਨ ਲਈ ਅਸੀਂ ਇੱਥੇ ਆਏ ਹਾਂ। ਇਹ ਸਾਡਾ ਕੋਈ ਪੁਰਾਣਾ ਸਿੱਖ ਸੀ ਜੋ ਮਰ ਕੇ ਕਬੂਤਰ ਦੀ ਜੂਨੀ ਵਿੱਚ ਪੈ ਗਿਆ ਸੀ, ਜਿਸ ਕਰਕੇ ਇਸ ਦੀ ਮੁਕਤੀ ਲਈ ਸਾਨੂੰ ਇੱਥੇ ਆਉਣਾ ਪਿਆ ਅਤੇ ਇਸ ਜੀਵਨ ਵਿੱਚ ਇਸ ਦੀ ਸਾਡੇ ਹੱਥੋਂ ਹੀ ਮੌਤ ਲਿਖੀ ਸੀ ਤੇ ਸਾਡੇ ਘੋੜੇ ਥੱਲੇ ਆਣ ਕੇ ਇਸ ਨੂੰ ਮੁਕਤੀ ਮਿਲ ਗਈ ਹੈ, ਇਸ ਕਰਕੇ ਉਹ ਜਿਉਂਦਾ ਨਹੀਂ ਹੋ ਸਕਦਾ। ਇੰਨਾ ਕਹਿਣ ਤੋਂ ਬਾਅਦ ਗੁਰੂ ਜੀ ਉੱਥੋਂ ਚਲੇ ਗਏ। ਜਿਸ ਸਥਾਨ ਤੇ ਇਹ ਘਟਨਾ ਵਾਪਰੀ ਸੀ, ਜੋ ਕਿ ਰਾਜਸਥਾਨ ਦੇ ਨੌਹਰ ਸ਼ਹਿਰ ਵਿੱਚ ਹੈ, ਉਸ ਜਗ੍ਹਾ ਤੇ ਗੁਰਦੁਆਰਾ ਸ੍ਰੀ ਕਬੂਤਰ ਸਾਹਿਬ ਸਥਿਤ ਹੈ। ਸਤਿਨਾਮ ਸ੍ਰੀ waheguru.